ਸੋ ਫਿਰੋਜ਼ਪੁਰ ਵਿਖੇ ਜਦੋਂ ਪੰਜਾਬ ਦੇ ਮਾਣਯੋਗ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦਾ ਦੌਰਾ ਸੀ, ਤਾਂ ਉਦੋਂ ਨੈਸ਼ਨਲ ਅਵਾਰਡੀ ਪ੍ਰਿੰਸੀਪਲ ਡਾਕਟਰ ਸਤਿੰਦਰ ਸਿੰਘ ਇੱਥੇ ਉਹਨਾਂ ਦੇ ਸਕੂਲ ਵਿਖੇ ਪਹੁੰਚੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿਵੇਂ ਲੱਗਿਆ? ਸਭ ਤੋਂ ਪਹਿਲਾਂ ਮੇਰੇ ਖਿਆਲ ਪੰਜਵਾਂ ਜਾਂ ਛੇਵਾਂ ਦੌਰਾ ਗਵਰਨਰ ਸਾਹਿਬ ਦਾ।
ਦੇਖੋ, ਬੜੇ ਮਾਣ ਵਾਲੀ ਗੱਲ ਹੈ ਕਿ ਗਵਰਨਰ ਪੰਜਾਬ ਜਿਹੜੇ ਸਰਹੱਦੀ ਖੇਤਰ ਦੇ ਇਸ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਰੇਕੇ ਦੇ ਵਿੱਚ ਪਹੁੰਚੇ ਹੈ। ਸਟਾਫ ਨੂੰ, ਵਿਦਿਆਰਥੀਆਂ ਨੂੰ ਔਰ ਪਿੰਡ ਵਾਸੀਆਂ ਨੂੰ ਇੱਕ ਬੜਾ ਚਾਅ ਸੀ ਕਿ ਸਾਡੇ ਗਵਰਨਰ ਸਾਹਿਬ ਸਕੂਲ ਦੇ ਵਿੱਚ ਆ ਰਹੇ ਹੈ ਤੇ ਉਹਨਾਂ ਦੀ ਤਿਆਰੀ ਦੇ ਲਈ ਇੱਥੇ ਐਨਸੀਸੀ ਦੇ ਕੈਡਿਟ, ਸਕੂਲ ਦੇ ਵਿਦਿਆਰਥੀਆਂ ਨੇ ਜਿੱਥੇ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ ਹੈ, ਉੱਥੇ ਸਾਡੇ ਸਕੂਲ ਦੀਆਂ, ਸਾਡੇ ਇਲਾਕੇ ਦੀਆਂ ਮੰਗਾਂ ਵੀ ਉਹਨਾਂ ਸਾਹਮਣੇ ਰੱਖੀਆਂ ਨੇ। ਉਮੀਦ ਕਰਦੇ ਹਾਂ ਕਿ ਉਹਨਾਂ ਦਾ ਦੌਰਾ ਜਿਹੜਾ ਹੈਗਾ ਹੈ, ਉਹ ਇਸ ਇਲਾਕੇ ਦੇ ਜਿਹੜੀ ਵਿਕਾਸ ਦੇ ਲਈ ਸਹਾਈ ਹੋਏਗਾ ਔਰ ਇਹ ਬੱਚਿਆਂ ਦੇ ਵਿੱਚ ਕੌਨਫੀਡੈਂਸ ਲੈਵਲ ਬਹੁਤ ਵਧੇਗਾ, ਕਿਉਂਕਿ ਇਹ ਬੱਚਿਆਂ ਨੇ ਅੱਜ ਆਪਣੀ ਕਲਾ ਦਾ ਪ੍ਰਦਰਸ਼ਨ ਮਾਣਯੋਗ ਗਵਰਨਰ ਸਾਹਿਬ ਦੇ ਅੱਗੇ ਕੀਤਾ।
ਪੰਜਾਬ ਦਾ ਫਸਟ ਸਿਟੀਜ਼ਨ, ਪੰਜਾਬ ਦਾ ਰਾਜਪਾਲ, ਤੇ ਉਹਨਾਂ ਨੇ ਜ਼ਿਲ੍ਹਾ ਫਿਰੋਜ਼ਪੁਰ ਦੇ ਐਸਐਸਪੀ ਸੌਮਿਆ ਮਿਸ਼ਰਾ ਦੀ ਵੀ ਕਾਫੀ ਸ਼ਲਾਘਾ ਕੀਤੀ ਹੈ, ਨਸ਼ਿਆਂ ਦੀ ਇੱਕ ਨਿਵੇਕਲੀ ਪਹਿਲ, ਤੇ ਡਰੋਨ ਲਈ ਵੀ ਉਹਨਾਂ ਨੇ ਕਿਹਾ ਕਿ ਜਿਹੜਾ ਪਿੰਡ ਜਾਂ ਡਰੋਨ ਨੂੰ ਫੜਾਏਗਾ ਔਰ ਜਿਹੜਾ ਪਿੰਡ ਨਸ਼ਾ ਮੁਕਤ ਹੋਏਗਾ, ਉਹਦੇ ਲਈ ਉਹਨਾਂ ਨੇ 3 ਲੱਖ, 2 ਲੱਖ ਤੇ 1 ਲੱਖ, 6 ਲੱਖ ਰੁਪਈਆ ਵੱਖਰਾ ਤੇ 6 ਲੱਖ ਰੁਪਈਆ, 72 ਲੱਖ ਰੁਪਏ ਦੀ ਉਹਨਾਂ ਨੇ ਇਹ ਯੋਜਨਾ ਦਾ ਐਲਾਨ ਕੀਤਾ ਹੈ। ਇਸ ਯੋਜਨਾ ਨੂੰ ਕਿੰਨਾ ਕੁ ਬੂਰ ਪਏਗਾ ਤੇ ਲੋਕਾਂ ਦੇ ਵਿੱਚ ਕਿੰਨਾ ਕੁ ਇਹਦੇ ਲਈ ਮੋਟੀਵੇਸ਼ਨ ਹੋਏਗੀ?
ਦੇਖੋ, ਨਸ਼ਾ ਵਿਰੁੱਧ ਅਭਿਆਨ ਜਿਹੜਾ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਹੈ ਔਰ ਵਿਸ਼ੇਸ਼ ਤੌਰ ਤੇ ਸਾਡੇ ਮਾਨਯੋਗ ਐਸਐਸਪੀ ਫਿਰੋਜ਼ਪੁਰ ਔਰ ਡਿਪਟੀ ਕਮਿਸ਼ਨਰ ਵੱਲੋਂ ਪਿੰਡਾਂ ਦੇ ਵਿੱਚ ਜਾ ਜਾ ਕੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ। ਜਦੋਂ ਪਿੰਡਾਂ ਦੇ ਨੌਜਵਾਨ ਪ੍ਰੇਰਿਤ ਹੋ ਕੇ ਨਸ਼ੇ ਦੇ ਖਿਲਾਫ ਸਹਿਯੋਗ ਕਰਦੇ ਆ, ਉਹ ਪੁਲਿਸ ਨੂੰ ਜਾਂ ਬੀਐਸਐਫ ਨੂੰ ਸੂਚਨਾ ਦਿੰਦੇ ਆ, ਤਾਂ ਉਦੋਂ ਮੈਂ ਸਮਝਦਾ ਕਿ ਇਹ ਨਸ਼ਾ ਵਿਰੋਧੀ ਮੁਹਿੰਮ ਨੂੰ ਜਿਹੜੀ ਆ ਸਫਲਤਾ ਮਿਲਦੀ ਹੈ। ਜਦੋਂ ਪਿੰਡ ਦੇ ਸਹਿਯੋਗ ਦੇ ਲਈ ਅਫਸਰ ਪਹੁੰਚ ਪਹੁੰਚ ਕੇ ਉੱਥੇ ਇਹ ਗੱਲਾਂ ਕਰਨਗੇ, ਤਾਂ ਇਹ ਜਿਹੜੇ ਨੌਜਵਾਨ ਨੇ ਇਹ ਇਸ ਕੰਮ ਦੇ ਵਿੱਚ ਬਹੁਤ ਸਹਿਯੋਗ ਕਰਨਗੇ। ਔਰ ਖਾਸ ਤੌਰ ਤੇ ਇਹ ਸਰਹੱਦੀ ਖੇਤਰ ਦੇ ਵਿੱਚ ਮੈਂ ਸਮਝਦਾ ਕਿ ਨਸ਼ਾ ਖਿਲਾਫ ਜਿਹੜੀ ਮੁਹਿੰਮ ਚਲਾਉਣਾ ਬੇਹੱਦ ਜ਼ਰੂਰੀ ਹੈ ਔਰ ਇਹ ਨੌਜਵਾਨਾਂ ਨੂੰ ਨਸ਼ਿਆਂ ਤੋਂ ਛੁਡਾ ਕੇ ਇਹਨਾਂ ਨੂੰ ਖੇਡਾਂ ਨਾਲ ਲਾਣਾ, ਇਹਨਾਂ ਨੂੰ ਸਵੈ ਰੋਜ਼ਗਾਰ ਨਾਲ ਲਾਣਾ, ਇਹਨਾਂ ਨੂੰ ਰੋਜ਼ਗਾਰ ਦੇ ਵਾਲੇ ਪਾਸੇ ਲੈ ਕੇ ਜਾਣਾ, ਇਹ ਸਮੇਂ ਦੀ ਸਭ ਤੋਂ ਵੱਡੀ ਜਿਹੜੀ ਆ ਉਹ ਜ਼ਰੂਰਤ ਹੈ।
Thank you. ਤੁਸੀਂ ਐਡਰੈਸ ਕਰ ਰਹੇ ਸਨ ਐਨਸੀਸੀ ਦੇ ਬੱਚਿਆਂ ਨੂੰ ਤੇ ਐਨਸੀਸੀ ਦੇ ਬੱਚਿਆਂ ਲਈ ਵੀ ਗਵਰਨਰ ਸਾਹਿਬ ਨੇ ਕਾਫੀ ਐਪਰੀਸ਼ੀਏਸ਼ਨ ਜਿਹੜੇ ਸ਼ਬਦ ਵਰਤੇ।
ਹਾਂਜੀ, ਦੇਖੋ, ਇਹ ਸਾਡੇ ਜਿਹੜੇ ਨੌਜਵਾਨ ਨੇ, ਇਹ ਐਨਸੀਸੀ ਇੱਕ ਬੇਸ ਹੈ, ਆਧਾਰ ਹੈ। ਇਹਨਾਂ ਬੱਚਿਆਂ ਨੇ ਹੀ ਕੱਲ੍ਹ ਨੂੰ ਜਿਹੜਾ ਹੈਗਾ ਉਹ ਸਾਡੇ ਦੇਸ਼ ਦੀ ਅੱਗੇ ਵਾਗਡੋਰ ਸੰਭਾਲਣੀ ਹੈ। ਔਰ ਬੜੀ ਖੁਸ਼ੀ ਹੋਈ ਕਿ ਜਿਹੜੇ ਐਨਸੀਸੀ ਦੇ ਇਹਨਾਂ ਬੱਚਿਆਂ ਦੀ ਜਿਹੜੀ ਹੈ ਗਵਰਨਰ ਸਾਹਿਬ ਨੇ ਵਿਸ਼ੇਸ਼ ਤੌਰ ਤੇ ਤਾਰੀਫ ਕੀਤੀ ਔਰ ਜਾਣ ਲੱਗਿਆ ਇਹਨਾਂ ਬੱਚਿਆਂ ਦੇ ਨਾਲ ਇਸੇ ਖੁਸ਼ ਹੋ ਕੇ ਯਾਦਗਾਰੀ ਤਸਵੀਰ ਕਰਾ ਕੇ ਇਹਨਾਂ ਦੀ ਵਿਸ਼ੇਸ਼ ਤੌਰ ਤੇ ਪ੍ਰਸ਼ੰਸਾ ਕੀਤੀ ਹੈ। ਮੈਨੂੰ ਲੱਗਦਾ ਕਿ ਗਵਰਨਰ ਸਾਹਿਬ ਵੱਲੋਂ ਕੀਤੀ ਪ੍ਰਸ਼ੰਸਾ ਉਹ ਇਹਨਾਂ ਬੱਚਿਆਂ ਦੇ ਲਈ ਇੱਕ ਬਹੁਤ ਵੱਡੀ ਮੋਟੀਵੇਸ਼ਨ ਹੈ ਔਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚੇ ਹੋਰ ਬਿਹਤਰ ਕਰਨਗੇ। ਔਰ ਇਹਨਾਂ ਬੱਚਿਆਂ ਵਿੱਚੋਂ ਹੀ ਕਈ ਐਨਸੀਸੀ ਦੇ ਬੱਚੇ ਜਿਹੜੇ ਸਾਡੇ ਸਟੂਡੈਂਟ ਨੇ, ਉਹ ਫੌਜ ਦੇ ਵਿੱਚ ਗਏ ਹੈ। ਤਾਂ ਜਦੋਂ ਬੱਚਿਆਂ ਨੂੰ, ਐਨਸੀਸੀ ਦੇ ਬੱਚਿਆਂ ਨੂੰ ਇਹੋ ਜਿਹੀ ਪ੍ਰੇਰਨਾ ਮਿਲਦੀ ਹੈ, ਤਾਂ ਇਹ ਫੌਜ ਦੇ ਵਿੱਚ ਜਿੱਥੇ ਜਾਂਦੇ ਆ, ਉੱਥੇ ਦੇਸ਼ ਦੀ ਜਿਹੜੀ ਹੈਗੀ ਆ ਸੁਰੱਖਿਆ, ਦੇਸ਼ ਦੀ ਤਰੱਕੀ ਦੇ ਵਿੱਚ ਵੀ ਵੱਡਾ ਯੋਗਦਾਨ ਪਾਉਂਦੇ ਆ।
Thank you.
सेनू दुग्गल हैं, फाजिलका के डीसी हैं और सौम्या मिश्रा हैं, ये फिरोजपुर की एसएसपी है और प्रज्ञा जैन है, ये फाजिलका की एसएसपी है। और अंतर्यामी कमांडेंट हैं बीएसएफ साथ में, दोनों आपकी एसएसपी भी डायनामिक। अभी क्या स्कूलों में मैं देखता हूँ, टीचर्स है ना, 95% तो लेडीज़ ने कैप्चर कर लिया, मेरिट पे सिलेक्शन होता है और यही स्पीड रही तो मैं डीजीपी साहब को बोल रहा था कि 5 साल के बाद में 90% एसएसपी भी लेडीज ही दिखेंगे, जेंट्स नहीं दिखेंगे आपको मुश्किल से। बहुत अच्छा, हिंदुस्तान के लिए बहुत अच्छा शगुन है।
ਪਵਨ ਸਾਡੇ ਨਾਲ ਨੇ। ਪਵਨ ਨੇ ਲੀਡ ਕੀਤਾ ਐਨਸੀਸੀ ਦੀ ਟੀਮ ਨੂੰ ਔਰ ਤੁਹਾਨੂੰ ਐਨਸੀਸੀ ਰਿਪਬਲਿਕ ਕੈਂਪ ਕਰਤੱਵਯ ਪਥ ਦੇ ਉੱਤੇ ਵੀ ਜਾਣ ਦਾ ਮੌਕਾ ਮਿਲਿਆ ਤੇ ਅੱਜ ਤੁਸੀਂ ਪੰਜਾਬ ਦੇ ਰਾਜਪਾਲ ਨੂੰ ਮਿਲੇ, ਉਹਨਾਂ ਨੇ ਤੁਹਾਨੂੰ ਬੈਸਟ ਵਿਸ਼ੇਸ ਕਹੀਆਂ। ਉਦੋਂ ਪਵਨ ਤੇ ਉਹਦੀ ਟੀਮ ਦੀ ਕੀ ਮਨੋਭਾਵਨਾ ਸੀ?
ਸਰ, ਬਹੁਤ ਪ੍ਰਾਊਡ ਹੋ ਰਿਹਾ ਸੀਗਾ ਕਿਉਂਕਿ ਸਾਨੂੰ ਉਮੀਦ ਨਹੀਂ ਸੀ ਕਿ ਅਸੀਂ ਇੰਨਾ ਵਧੀਆ ਕਰ ਪਾਵਾਂਗੇ। ਸਾਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋਇਆ। ਸਾਡੀ ਜਿੰਨੀ ਮੇਰੀ ਟੀਮ ਸੀ, ਉਹਨਾਂ ਨੂੰ ਵੀ ਬਹੁਤ ਪ੍ਰਾਊਡ ਫੀਲ ਹੋਇਆ। ਉਹਨਾਂ ਨੂੰ ਕਾਫੀ ਅਸੀਂ ਖੁਸ਼ ਸੀਗੇ ਕਿ ਹਾਂ, ਸਾਨੂੰ ਅੱਜ ਮਤਲਬ ਕਿ ਅਸੀਂ ਇਸ ਮੰਚ 'ਤੇ ਆਏ, ਉਹਨਾਂ ਸਾਹਮਣੇ ਪਰਫੋਰਮ ਕੀਤਾ। ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਪ੍ਰਾਊਡ ਵਾਲੀ ਗੱਲ ਸੀ ਸਾਡੇ ਲਈ।
ਸੋ ਇਹ ਐਨਸੀਸੀ ਦੀ ਟੀਮ ਹੈ। ਮੇਰੇ ਨਾਲ ਐਨਸੀਸੀ ਦੇ ਸੰਧਿਆ ਗੁਪਤਾ ਜੀ, ਆਪ ਆਈਏ ਪਲੀਜ਼। ਜੇਕਰ ਤੁਹਾਡਾ ਬੱਚਾ ਐਨਸੀਸੀ ਜੁਆਇਨ ਕਰਨਾ ਚਾਹੁੰਦਾ ਹੈ ਤਾਂ ਉਹਨੂੰ ਕੀ ਬੈਨੀਫਿਟ ਮਿਲਣਗੇ, संध्या जी बताएंगे आपको। इधर आइए आप। संध्या जी, आप बताइए कि जो बच्चे एनसीसी ज्वाइन करना चाहते हैं, उसमें आर्मी में जाने का, आप बोलते थे लेफ्टिनेंट रिक्रूटमेंट का, उसका क्या बेनिफिट होगा, कैसे बेनिफिट होगा?
अगर आप एनसीसी कंप्लीट करते हो, 3 साल का पूरा कोर्स, तो आपको रिटन एग्ज़ाम देने की ज़रूरत नहीं होती, डायरेक्ट आप एसएसबी इंटरव्यू के लिए क्वालिफाई हो जाते हो। अगर एक नॉर्मल बच्चा होता है, उसे रिटन निकालना पड़ता है जो कि यूपीएससी के थ्रू होता है, उसके बाद वो इंटरव्यू पे जाता है। तो आप एनसीसी से डायरेक्ट बेनिफिट लेकर के इंटरव्यू के थ्रू ऑफिसर रैंक पे जा सकते हो आर्मी में।
तो आज जब गवर्नर साहब ने अप्रिसिएशन किया तो संध्या को भी खुशी होगी कि आपकी टीम।
ज़रूर सर, ज़रूर सर, मुझे बहुत अच्छा लगा कि मेरी टीम इतने ऊपर लेवल तक जा रही है और भी आगे जाएगी।
इसके लिए मुझे बहुत खुशी हुई है।
ਸੋ ਐਨਸੀਸੀ ਦੀ ਟੀਮ ਨੂੰ ਪੰਜਾਬ ਦੇ ਮਾਨਯੋਗ ਰਾਜਪਾਲ ਨੇ ਬਲੈਸਿੰਗ ਦਿੱਤੀ ਹੈ ਤੇ ਨਾਲ ਇਹਨਾਂ ਨੂੰ ਸ਼ਾਬਾਸ਼ੀ ਵੀ ਦਿੱਤੀ ਹੈ ਤੇ ਦੂਜਾ ਜਿਹੜਾ ਵਿਲੇਜ ਡਿਫੈਂਸ ਕਮੇਟੀ ਹੈ, ਉਹਨਾਂ ਲਈ ਵੀ ਉਹਨਾਂ ਨੇ ਐਪਰੀਸ਼ੀਏਸ਼ਨ ਅਵਾਰਡ ਦਿੱਤਾ। ਔਰ ਇਸ ਗੱਲ ਦੇ ਉੱਤੇ ਐਨਸੀਸੀ ਦੀ ਟੀਮ ਔਰ ਇਹਨਾਂ ਦੀ ਜਿਹੜੀ ਕੰਪਨੀ ਕਮਾਂਡਰ ਹੈ ਸੰਧਿਆ ਗੁਪਤਾ, ਉਹ ਵੀ ਇਸ ਗੱਲ ਦੇ ਉੱਤੇ ਖੁਸ਼ ਹੈ ਔਰ ਪ੍ਰਿੰਸੀਪਲ ਸਤਿੰਦਰ ਸਿੰਘ ਨੇ ਵੀ ਇਸ ਗੱਲ ਦੇ ਉੱਤੇ ਆਸ ਪ੍ਰਗਟ ਕੀਤੀ ਹੈ ਕਿ ਗਵਰਨਰ ਸਾਹਿਬ ਦਾ ਇਹ ਦੌਰਾ ਜਿਹੜਾ ਹੈ ਸਰਹੱਦੀ ਇਲਾਕਿਆਂ ਦੇ ਲੋਕਾਂ ਲਈ ਰਾਮਬਾਣ ਸਿੱਧ ਹੋਏਗਾ।